ਸਾਡੇ ਨਾਲ ਜੁੜੇ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੌਮੀ ਪ੍ਰਧਾਨ Simranjit Singh Mann. ਸਭ ਤੋਂ ਪਹਿਲਾਂ ਮਾਨ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ।
ਮਿਹਰਬਾਨੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨ ਸਾਹਿਬ, ਅੱਜ ਕੁਝ ਜਥੇਬੰਦੀਆਂ ਵੱਲੋਂ Bhana Sidhu ਦੀ ਰਿਹਾਈ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਅੱਗੇ ਇੱਕ ਰੋਸ ਧਰਨਾ ਦਾ ਅਨਾਉਂਸਮੈਂਟ ਸੀਗਾ, ਤੇ ਹੁਣ ਦੁਪਹਿਰ ਬਾਅਦ ਦਾ ਵਕਤ ਹੋ ਗਿਆ ਹੈ, ਉਹ ਧਰਨਾ ਕਿਵੇਂ ਚੱਲਦਾ ਹੈ ਤੇ ਤੁਹਾਡੀ ਉਹਦੇ ਵਿੱਚ ਸ਼ਮੂਲੀਅਤ ਦਾ ਕੀ ਪ੍ਰੋਗਰਾਮ ਹੈ?
ਹਾਂਜੀ ਹਾਂਜੀ, ਮੈਂ ਜਾਣਾ ਸੀ ਜੀ, ਪਰ ਸਾਰੇ ਰਸਤੇ ਬੰਦ ਕੀਤੇ ਹੋਏ ਹੈ। ਕੱਲ ਮੈਨੂੰ ਸਾਰਾ ਦਿਨ ਹਾਊਸ ਅਰੈਸਟ ਦੇ ਵਿੱਚ ਮਤ ਨੇ ਰੱਖਿਆ ਹੈਗਾ, ਤੇ ਮੈਂ ਉਧਰ ਫੇਰ ਜਾਂਦਾ ਜਾਂਦਾ ਹੁਣ ਮੈਂ ਮਟੀਆ ਨੂੰ ਜਾ ਰਿਹਾ।
ਜੀ ਜੀ
ਇਹ ਜਿਹੜਾ ਹਰਮਿੰਦਰ ਸਿੰਘ ਸੰਧੂ ਸਾਡੇ ਫਰੀਡਮ ਫਾਈਟਰ ਸੀਗੇ, ਇਹ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ, ਉਹਨਾਂ ਦੀ ਬਰਸੀ ਤੇ ਤੇ ਮੈਂ ਉੱਧਰ, ਹਾਂਜੀ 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 ਹਾਂਜੀ, ਤੇ ਉਧਰ ਮੈਨੂੰ ਜਾਣ ਨਹੀਂ ਦਿੱਤਾ ਹੈਗਾ, ਤੇ ਕੱਲ ਸਾਰਾ ਦਿਨ ਮੈਨੂੰ ਹਾਊਸ ਅਰੈਸਟ ਦੇ ਵਿੱਚ ਰੱਖਿਆ।
ਜੀ ਓਕੇ, ਸਿੱਖ ਸਟੂਡੈਂਟ ਫੈਡਰੇਸ਼ਨ ਵਾਲੇ, ਠੀਕ ਹੈ ਜੀ। ਜੀ।
ਤਾਂ ਮੈਂ ਸਮਝਿਆ ਕਿ ਫਿਰ ਜੇ ਮੈਨੂੰ ਜਾਣ ਨਹੀਂ ਦਿੰਦੇ ਹੈਗੇ ਤੇ ਫਿਰ ਮੈਂ ਇਹਨਾਂ ਦੀ ਬਰਸੀ ਨੂੰ ਅਟੈਂਡ ਕਰ ਲਵਾਂ।
ਕਹਿੰਦਾ ਭਾਵ ਤੁਸੀਂ ਹੁਣ ਸੰਗਰੂਰ ਦੀ ਬਜਾਏ ਅੰਮ੍ਰਿਤਸਰ ਵੱਲ ਜਾ ਰਹੇ ਹੋ?
ਹਾਂਜੀ ਹਾਂਜੀ ਹਾਂਜੀ,
ਜੀ। ਤੇ ਉਹ ਫਿਰ ਜਿਹੜਾ ਪ੍ਰੋਗਰਾਮ ਸੀ ਜਥੇਬੰਦੀਆਂ ਵੱਲੋਂ, ਉਹਦਾ ਉਹਦੇ ਪ੍ਰਤੀ ਤੁਹਾਡਾ ਕੀ ਕਹਿਣਾ ਹੈ, ਕੀ ਮੰਨਦੇ ਹੋ?
ਇਹ ਤਾਂ ਬੜਾ ਜਾਇਜ਼ ਸੀਗਾ ਜੀ। Bhana Sidhu ਦੇ ਉੱਤੇ ਬਹੁਤ ਝੂਠੇ ਕੇਸ ਚੀਫ ਮਿਨਿਸਟਰ ਸਾਹਿਬ ਨੇ ਤੇ Punjab ਸਰਕਾਰ ਨੇ ਕੀਤੇ ਹੈਗੇ ਆ, ਜਿਹੜੇ ਗੈਰ ਕਾਨੂੰਨੀ ਹੈਗੇ, ਗੈਰ ਸੰਵਿਧਾਨਕ ਹੈਗੇ ਆ।
ਹੂੰ ਹੂੰ
ਉਹ ਕੋਈ ਇਹੋ ਜਿਹਾ ਬੰਦਾ ਨਹੀਂ ਜਿਹੜਾ ਫਰੌਤੀਆਂ ਮੰਗਦਾ, ਉਹ ਤਾਂ ਆਪਣੀ ਵੈਬਸਾਈਟ ਚਲਾਉਂਦਾ ਹੈਗਾ ਜੀ।
ਹੂੰ ਹੂੰ
ਤੇ ਉਹਦੀ ਯਾਰੀ ਵੀ ਚੀਫ ਮਿਨਿਸਟਰ ਸਾਹਿਬ ਦੇ ਨਾਲ ਬਹੁਤ ਜ਼ਿਆਦਾ ਸੀਗੀ।
ਹੂੰ
ਤੇ ਇਹ ਮੇਰਾ ਇਲਾਕਾ ਹੈ ਕਿ ਮੈਂ ਤਾਂ ਪਹਿਲਾਂ ਵੀ ਕਿਹਾ ਸੀਗਾ ਕਿ ਇਹ ਮੇਰਾ ਇਲਾਕਾ ਹੈ, ਇੱਥੇ ਅਮਨ ਪਸੰਦ ਤਰੀਕੇ ਦੇ ਨਾਲ ਆਪਾਂ ਚੱਲੀਏ।
ਹੂੰ
ਤੇ ਜੇ Bhana Sidhu ਦੇ ਵਿੱਚ ਕੋਈ ਗਲਤੀ ਸੀਗੀ, ਚੀਫ ਮਿਨਿਸਟਰ ਸਾਹਿਬ ਮੈਨੂੰ ਕਹਿੰਦੇ ਕਿ ਇਹ ਇਸ ਤਰ੍ਹਾਂ ਕਰਦਾ।
ਹੂੰ ਕਿਉਂਕਿ ਤੁਸੀਂ ਉੱਥੋਂ ਦੇ ਇਲਾਕੇ ਦੇ ਸੰਗਰੂਰ ਦੇ ਮੈਂਬਰ Parliament ਹੋ, ਹਨਾ ਜੀ?
ਹਾਂਜੀ, ਮੇਰੇ ਮੇਰੀ ਜ਼ਿੰਮੇਵਾਰੀ ਹੈ ਉੱਥੇ ਅਮਨ ਅਮਨ ਰੱਖਣਾ, ਲੋਕਾਂ ਦੀ ਖਿਦਮਤ ਕਰਨੀ ਤੇ ਲੋਕਾਂ ਦਾ ਖਿਆਲ ਰੱਖਣਾ, ਤੇ ਮੈਂ ਹੀ Bhana Sidhu.
ਹੂੰ ਪਰ ਮਾਨ ਸਾਹਿਬ ਮਾਨ ਸਾਹਿਬ ਇੱਕ ਸਵਾਲ ਇਹ ਵੀ ਹੁੰਦਾ, Bhana Sidhu ਟਰੈਵਲ ਏਜੰਟਾਂ ਨਾਲ ਉਹਨਾਂ ਦਾ ਵਾਹ ਵਾਸਤਾ ਪਿਛਲੇ ਸਮੇਂ ਪੈਂਦਾ ਰਿਹਾ ਹੈ, ਕਈ ਤਰ੍ਹਾਂ ਦੇ ਸਵਾਲ ਨੇ, ਉਹਨਾਂ ਨੂੰ ਕਿਸੇ ਨੇ ਅਧਿਕਾਰਤ ਕੀਤਾ ਹੋਇਆ ਕਿਸੇ ਜਥੇਬੰਦੀ ਨੇ ਜਾਂ ਪੰਚਾਇਤ ਨੇ, ਸਰਕਾਰ ਵੱਲੋਂ, ਕਿ ਆਪਣੇ ਤੌਰ ਤੇ ਹੀ ਉਹਨਾਂ ਦਾ ਇਸ ਤਰ੍ਹਾਂ ਦਾ ਮੂਵਮੈਂਟ ਸੀਗਾ Bhana Sidhu ਦੀ?
ਹਾਂਜੀ ਹਾਂਜੀ ਹਾਂਜੀ, ਨਹੀਂ, ਉਹ ਜਿਹੜੇ ਟਰੈਵਲ ਏਜੰਟ ਲੁੱਟ ਜਾਂਦੇ ਸੀਗੇ ਜੀ, ਉਹਨਾਂ ਉਹਨਾਂ ਨੂੰ ਛੁਡਾ ਦਿੰਦਾ ਸੀਗਾ ਜਿਨ੍ਹਾਂ ਨੂੰ ਲੁੱਟ ਹੋਇਆ ਹੁੰਦਾ ਸੀਗਾ।
ਜੀ। ਹੂੰ ਹੂੰ ਜੀ।
ਕੋਈ ਮੇਰਾ ਮਤਲਬ ਹੈ ਇਹ ਤਾਂ ਪਬਲਿਕ ਸਰਵੈਂਟ ਸੀਗਾ, ਇਹ ਪਬਲਿਕ ਦਾ ਕੰਮ ਕਰਦਾ ਜੀ, ਉਸ ਦੇ ਖਿਲਾਫ ਕੋਈ ਇਹੋ ਜਿਹੀ ਗੱਲ ਨਹੀਂ ਸੀਗੀ।
ਹੂੰ ਜੀ।
ਪਰ ਚੀਫ ਮਿਨਿਸਟਰ, ਹਾਂ
ਪਿਛਲੇ ਕੁਝ ਪਿਛਲੇ ਕੁਝ ਸਮੇਂ ਤੋਂ Bhana Sidhu ਦੀਆਂ ਗਤੀਵਿਧੀਆਂ ਨਾ ਸਿਆਸੀ ਪੱਧਰ ਦੀਆਂ ਵੀ ਸਰਗਰਮੀਆਂ ਦੇ ਵਿੱਚ ਆ ਰਹੀਆਂ ਸੀਗਾ, ਤੇ ਕੁਝ ਦਿਨਾਂ ਤੋਂ ਇੱਕ ਇਸ ਤਰ੍ਹਾਂ ਦਾ ਵੀ ਉਹਨਾਂ ਦੇ ਜਿਹੜੇ ਅਗਲੇ ਉਹਨਾਂ ਦੇ ਨਾਲ ਸੰਗੀ ਸਾਥੀ ਹੈ, ਉਹਨਾਂ ਨੂੰ ਸੰਗਰੂਰ ਤੋਂ ਐਮਪੀ ਦੇ ਉਮੀਦਵਾਰ ਵਜੋਂ ਵੀ ਪ੍ਰੋਜੈਕਟ ਕਰਨ ਲੱਗੇ ਸੀ, ਤੇ ਇਹਦੇ ਸੰਬੰਧੀ ਤੁਹਾਡਾ ਕੀ ਕਹਿਣਾ ਹੈ?
ਹਾਂਜੀ, ਐਮਪੀ ਦੇ ਲਈ ਤਾਂ ਜੀ ਖੁੱਲ੍ਹਾ ਮੈਦਾਨ ਹੈ, ਇਹ ਆਜ਼ਾਦੀ ਹੈ, ਜਿਹੜਾ ਮਰਜ਼ੀ ਐਮਪੀ ਦੇ ਲਈ ਖੜ ਸਕਦਾ ਹੈਗਾ।
ਹੂੰ ਜੀ। ਜੀ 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 ਜੀ।
ਤੇ ਜੇ ਉਹ ਪਰ ਐਮਪੀ ਤਾਂ ਮੈਂ ਹੈ।
ਹੂੰ, ਨਹੀਂ, ਅਗਲੀ ਜਿਹੜੀ ਚੋਣ ਆ, ਆਮ ਚੋਣ ਆ ਰਹੀ ਹੈ ਨਾ ਜੀ, ਉਸ ਸੰਬੰਧੀ।
ਤੇ ਹਾਂਜੀ, ਪਰ ਜੇ ਚੀਫ ਮਿਨਿਸਟਰ ਸਾਹਿਬ ਨੇ ਕਿਸੇ ਐਮਪੀ ਦੇ ਵਿਰੁੱਧ ਰੋਸ ਕੱਢਣਾ ਸੀ, ਮੇਰੇ ਤੇ ਰੋਸ ਕੱਢਦੇ, ਉਹਦੇ ਤੇ ਕਾਹਨੂੰ?
ਹੂੰ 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 ਜੀ।
ਹਾਂਜੀ
ਤੇ ਇੱਕ ਮਾਨ ਸਾਹਿਬ, ਜਿਵੇਂ ਅੱਜ ਉੱਥੇ ਭਗਵੰਤ ਮਾਨ ਸੀਐਮ ਦੀ ਕੋਠੀ ਦੇ ਦੁਆਲੇ ਮਤਲਬ ਪੁਲਿਸ ਵੱਲੋਂ ਪਹਿਰੇਦਾਰੀ ਕੀਤੀ ਜਾ ਰਹੀ ਹੈ, ਤਾਂ ਪੁਲਿਸ ਦਾ ਕਹਿਣਾ ਹੈ ਕਿ ਲਾਅ ਐਂਡ ਆਰਡਰ ਲਈ ਇਹ ਸਾਰਾ ਕੁਝ, ਕੁਝ ਆਗੂਆਂ ਨੂੰ ਘਰਾਂ 'ਚ ਨਜ਼ਰਬੰਦ ਵੀ ਕੀਤਾ ਜਾਂ ਰੋਕਿਆ ਜਾ ਰਿਹਾ ਹੈ।
ਹਾਂਜੀ।
ਤਾਂ ਇੱਕ ਬੰਨੇ ਜਮਹੂਰੀਅਤ ਹੈ, ਇੱਕ ਬੰਨੇ ਲਾਅ ਐਂਡ ਆਰਡਰ ਹੈ, ਦੋਨਾਂ 'ਚ ਦੋਨਾਂ ਨੂੰ ਕਿਵੇਂ ਸਮਝਦੇ ਹੋ ਤੁਸੀਂ?
ਰਾਤ ਨਹੀਂ ਜੀ, ਜਦੋਂ ਅਮਨ ਪਸੰਦ ਤਰੀਕੇ ਦੇ ਨਾਲ ਕੋਈ ਵੀ ਧਰਨਾ ਦੇ ਰਿਹਾ ਹੈ, ਉਹ ਤਾਂ ਉਹਦਾ ਸੰਵਿਧਾਨਕ ਹੱਕ ਤੇ ਕਾਨੂੰਨੀ ਹੱਕ ਹੈਗਾ ਕਿ ਮੈਂ ਰੋਸ ਧਰਨਾ ਦੇ ਸਕਦਾ ਹੈਗਾ ਪੀਸਫੁਲੀ।
ਹੂੰ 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 ਤੇ ਦੂਜੇ ਬੰਨੇ ਲਾਅ ਐਂਡ ਆਰਡਰ ਦੀ ਵੀ ਗੱਲ ਆ ਜਾਂਦੀ ਹੈ ਨਾ।
ਤੇ ਉਹਨਾਂ ਨੇ ਲਾਅ ਐਂਡ ਆਰਡਰ ਤਾਂ ਹੁੰਦਾ ਜੇ ਕੋਈ ਗੜਬੜ ਹੋਵੇ ਸਰਦਾਰ ਸਾਹਿਬ, ਜਾਂ ਕੋਈ ਇਹੋ ਜਿਹੀ ਸਪੀਚ ਦਵੇ, ਤਕਰੀਰ ਕਰੇ ਜਿਹਦੇ ਨਾਲ ਲਾਅ ਐਂਡ ਆਰਡਰ ਖਰਾਬ ਹੋ ਜੇ।
ਹੂੰ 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 ਜੀ।
ਪਰ ਉੱਥੇ ਤਾਂ ਤਕਰੀਰ ਹੀ ਨਹੀਂ ਕੋਈ ਹੋਈ।
ਹੂੰ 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 ਜੀ। ਹੂੰ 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 ਜੀ ਜੀ।
ਲਾਅ ਐਂਡ ਆਰਡਰ ਤਾਂ ਤਾਂ ਖਰਾਬ ਹੁੰਦਾ ਹੈ ਜੇ ਕੋਈ ਤਕਰੀਰ ਦੇ ਵਿੱਚ ਕੋਈ ਕਿਸੇ ਨੂੰ ਭੜਕਾ ਦਿਓ ਜਾਂ ਕੁਛ ਕਰ ਦਿਓ।
ਹੂੰ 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 ਜੀ। ਹੂੰ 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 ਹੂੰ
ਪਰ ਜਦੋਂ ਕੋਈ ਧਰਨਾ ਲੱਗਿਆ ਹੀ ਨਹੀਂ ਤੇ ਕੋਈ ਤਕਰੀਰ ਨਹੀਂ ਹੋਈ, ਫਿਰ ਲਾਅ ਐਂਡ ਆਰਡਰ ਦਾ ਕਿਵੇਂ ਸਵਾਲ ਪੈਦਾ ਹੁੰਦਾ?
ਹੂੰ ਜੀ।
ਇਹ ਤਾਂ ਲੋਕਾਂ ਦਾ ਜਿਹੜਾ ਡੈਮੋਕ੍ਰੈਟਿਕ ਹੱਕ ਹੈ ਜਮਹੂਰੀਅਤ ਪਸੰਦ ਤਰੀਕੇ ਦਾ, ਉਸ ਦੇ ਉੱਤੇ ਡਾਕਾ ਮਾਰਿਆ ਹਕੂਮਤ ਨੇ।
ਹੂੰ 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 ਜੀ। ਹੂੰ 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 ਮਾਨ ਸਾਹਿਬ, ਫਿਰ ਤੁਹਾਡੇ ਵਰਕਰ ਤਾਂ ਗਏ ਜਾ ਰਹੇ ਹੋਣਗੇ ਸੰਗਰੂਰ ਵੱਲ, ਉਹ ਕੀ ਪੋਜੀਸ਼ਨ ਹੈ, ਤੁਹਾਨੂੰ ਕੋਈ ਰਿਪੋਰਟ ਮਿਲੀ ਹੋਣੀ ਹੈ?
ਹਾਂ, ਮੇਰੇ ਵਰਕਰ ਵੀ ਨਾਲ ਬੈਠੇ ਹੈ ਜੀ, ਉਹਨਾਂ ਦੇ ਉੱਤੇ ਵੀ ਲਾਠੀ ਚਾਰਜ ਹੋਇਆ, ਕਈਆਂ ਨੂੰ ਰਾਤ ਨੂੰ ਫੜ ਲਿਆ, ਗ੍ਰਿਫਤਾਰ ਕਰ ਲਿਆ ਹੈਗਾ।
ਹੂੰ
ਤੇ ਮੈਨੂੰ ਨਹੀਂ ਜਾਣ ਦਿੱਤਾ, ਮੈਂ ਵੀ ਇਹ ਜਿੱਥੇ ਬੈਰੀਕੇਡ ਲੱਗੇ ਸੀ ਉੱਥੋਂ ਮੁੜਿਆ ਆ ਫਿਰ।
ਜੀ ਜੀ ਜੀ। ਹੂੰ ਬੈਰੀਕੇਡ ਅੱਜ ਦੀ ਕਿੱਥੇ ਲੱਗੇ ਸੀਗਾ ਜਿੱਥੋਂ ਤੁਸੀਂ ਮੁੜੇ ਹੋ ਸਰ?
ਇੱਧਰ ਸੰਗਰੂਰ ਤੋਂ ਜੀ, ਪਟਿਆਲਾ ਸੰਗਰੂਰ ਰੋਡ ਦੇ ਉੱਤੇ।
ਅੱਛਾ ਅੱਛਾ, ਉੱਥੋਂ ਤੁਸੀਂ ਫਿਰ ਓਕੇ, ਤੇ ਉਸ ਤੋਂ ਫਿਰ ਤੁਸੀਂ ਫਿਰ ਨੈਚੁਰਲੀ ਤੁਹਾਡਾ ਪ੍ਰੋਗਰਾਮ ਹੀ ਸੀ ਸ਼ਾਇਦ ਪਹਿਲਾਂ ਤੋਂ ਵੀ ਉੱਥੋਂ ਦਾ, ਅੰਮ੍ਰਿਤਸਰ ਵੱਲ ਦਾ।
ਹਾਂਜੀ ਹਾਂ
ਤੇ ਇੱਕ ਸਰ ਬਜਟ ਸੈਸ਼ਨ ਚੱਲ ਰਿਹਾ, ਉਹਦੇ 'ਚ ਫਿਰ ਅੱਗੇ ਅਗਲੇ ਸਮੇਂ ਜਾਓਗੇ? ਮੇਰੇ ਖਿਆਲ ਕੁਝ ਹਿੱਸਾ ਰਹਿੰਦਾ ਅਜੇ ਨਾ।
ਹਾਂਜੀ ਹਾਂਜੀ, ਕੱਲ੍ਹ ਮੈਂ ਚੱਲਿਆ ਬਜਟ ਦੇ ਲਈ।
ਅੱਛਾ ਜੀ ਜੀ।
ਹਾਂਜੀ ਹਾਂ।
ਤੇ ਜਿਹੜਾ ਕੇਂਦਰ ਵੱਲੋਂ ਹੁਣ ਬਜਟ, ਅੰਤਰਿਮ ਬਜਟ ਪਾਸ ਕੀਤਾ ਗਿਆ, ਉਹਦੇ ਤੇ ਕਿਵੇਂ ਤੁਹਾਡਾ ਰਿਐਕਸ਼ਨ ਕੀ ਹੈ, ਪ੍ਰਤੀਕਰਮ?
ਦੇਖੋ, ਉਹਦੇ ਬਾਰੇ ਜਿਹੜਾ ਕਿਸਾਨਾਂ ਦੇ ਉੱਤੇ ਡੱਕਾ ਨਹੀਂ ਕੀਤਾ ਸੈਂਟਰ ਦੀ ਸਰਕਾਰ ਨੇ, ਨਾ ਤਾਂ ਐਮ ਐਸ ਪੀ ਦਾ ਕਾਨੂੰਨ ਬਣਾਇਆ, ਨਾ ਉਹ ਜਿਹੜੀ ਰਿਪੋਰਟ ਹੈਗੀ ਹੈ ਸਵਾਮੀਨਾਥਨ ਰਿਪੋਰਟ, ਉਸ ਨੂੰ ਜਾਇਜ਼ ਠਹਿਰਾਇਆ ਗਿਆ ਹੈਗਾ।
ਹੂੰ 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 ਜੀ। ਸਵਾਮੀਨਾਥਨ ਰਿਪੋਰਟ। ਹੂੰ ਹੂੰ ਹੂੰ
ਫਿਰ ਕਿਸਾਨਾਂ ਨੇ ਕਾਹਦੇ ਲਈ ਮੋਰਚਾ ਏਡਾ ਵੱਡਾ ਦਿੱਲੀ ਲਾਇਆ ਸੀਗਾ ਜੇ ਅਜੇ ਤੱਕ ਉਹਦਾ ਸਿੱਟਾ ਹੀ ਨਹੀਂ ਨਿਕਲਿਆ ਹੈਗਾ?
ਹੂੰ ਜੀ। ਹੂੰ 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 ਜੀ।
ਮੈਂ ਸਮਝਦਾ ਕਿਸਾਨਾਂ ਨੂੰ ਇਹ ਬਹੁਤ ਸੋਹਣੀ ਤਰ੍ਹਾਂ ਮੀਟਿੰਗ ਕਰਕੇ ਫਿਰ ਐਕਸ਼ਨ ਚੱਕਣਾ ਪੈਣਾ ਇਹ।
ਹੂੰ ਹੂੰ ਜੀ।
ਪਰ ਮੈਂ ਤਾਂ Parliament ਦੇ ਵਿੱਚ ਇਹ ਸਾਰੀਆਂ ਗੱਲਾਂ ਕਹਿਤੀਆਂ ਕਿ ਸਵਾਮੀਨਾਥਨ ਰਿਪੋਰਟ ਕਿਉਂ ਨਹੀਂ ਲਾਗੂ ਕੀਤੀ ਤੇ ਫਿਰ ਇਹ ਐਮ ਐਸ ਪੀ ਨੂੰ ਕਾਨੂੰਨ ਕਿਉਂ ਨਹੀਂ ਬਣਾਉਂਦੇ ਹੈਗੇ।
ਹੂੰ ਜੀ। ਫਿਰ ਸਰਕਾਰ ਦਾ ਜਵਾਬ ਕੀ ਹੈ ਜਦੋਂ ਤੁਸੀਂ ਅਜਿਹੇ ਸਵਾਲ ਉਠਾਏ ਉੱਥੇ?
ਖਾਮੋਸ਼, ਹਾਂ, ਖਾਮੋਸ਼ ਰਹਿੰਦੇ ਆ ਜੀ, ਬੋਲਦੇ।
ਖਮ ਅੱਛਾ, ਖਾਮੋਸ਼ ਰਹਿੰਦੇ ਜੀ, ਓਕੇ। ਤੇ ਇੱਕ ਮਾਨ ਸਾਹਿਬ, ਜਿਵੇਂ ਅਗਲੀ ਹੁਣ ਆਮ ਚੋਣ ਆ ਰਹੀ ਲੋਕ ਸਭਾ ਦੀ, ਤਾਂ ਪਾਰਟੀ ਵੱਲੋਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ, ਕਿੰਨੀਆਂ ਕੁ ਸੀਟਾਂ 'ਤੇ ਆਪਾਂ ਉਮੀਦਵਾਰ ਆਪਣੇ ਹੋਣਗੇ ਜਾਂ ਕਿਸੇ ਨਾਲ ਕੋਈ ਗਠਬੰਧਨ ਹੋਏਗਾ ਜਾਂ ਇਕੱਲੇ ਤੌਰ 'ਤੇ ਲੜੋਗੇ?
ਹਾਂਜੀ, ਅਸੀਂ ਦੇਖ ਰਹੇ ਹਾਂ ਜੀ, ਸਾਰਾ ਕੁਝ ਲੜ ਰਹੇ ਹਾਂ। ਦੇਖੋ, ਇਹ ਲਾਠੀ ਚਾਰਜ ਕੱਲ ਮੈਨੂੰ ਗ੍ਰਿਫਤਾਰ ਰੱਖਿਆ, ਸਾਡੀ ਪਾਰਟੀ ਨੂੰ ਗ੍ਰਿਫਤਾਰ ਰੱਖਿਆ ਹੈਗਾ। ਫਿਰ ਇਹਦਾ ਮਤਲਬ ਅਸੀਂ ਮੈਦਾਨ ਦੇ ਵਿੱਚ ਹੈ, ਲੋਕਾਂ ਦੀ ਖਿਦਮਤ ਕਰ ਰਹੀ ਹੈ।
ਹੂੰ ਜੀ। ਹੂੰ ਜੀ।
Bhana Sidhu ਦੇ ਖਿਲਾਫ ਜਿਹੜਾ ਇਹੋ ਜਿਹਾ ਕੇਸ ਕਰ ਦਿੱਤੇ ਆ ਭਿਆਨਕ ਤੌਰ ਦੇ ਉੱਤੇ, ਉਹਨਾਂ ਦੇ ਖਿਲਾਫ ਮੁਜ਼ਾਹਰੇ ਕੀਤੇ ਹੈ, ਬੋਲ ਰਹੇ ਹੈ, ਕਰ ਰਹੇ ਹੈ।
ਹੂੰ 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 ਹੂੰ
ਗਰੀਬਾਂ ਦੇ ਲਈ ਕਿਰਤਾਂ, ਸਾਰੇ ਪਿੰਡਾਂ ਦੇ ਵਿੱਚ ਆਪਣੀ ਗ੍ਰਾਂਟ ਵੰਡਤੀ ਹੈ ਗਰੀਬਾਂ ਨੂੰ, ਤੇ ਜਿੰਨੇ ਵੀ ਕੈਂਸਰ ਦੇ ਮਰੀਜ਼ ਸੀਗੇ ਉਹਨਾਂ ਨੂੰ ਸਾਢੇ ਤਿੰਨ ਤਿੰਨ ਲੱਖ ਰੁਪਏ ਦਾ ਇਲਾਜ ਕਰਾ ਰਹੇ ਹੈ।
ਹੂੰ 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 ਜੀ ਜੀ ਜੀ।
ਕੱਚੇ ਘਰਾਂ ਨੂੰ ਪੱਕੇ ਬਣਾ ਰਹੇ ਹੈ, ਨਲਕੇ ਲਵਾ ਰਹੇ ਹੈ, ਤੇ ਲੈਟਰੀਨਾਂ ਪਿੰਡਾਂ ਦੇ ਵਿੱਚ ਸਾਰੇ ਲੱਗ ਰਹੀ ਹੈ, ਤੇ ਸਾਰੇ ਪਾਸੇ ਸਾਰੇ ਪਿੰਡਾਂ ਦੇ ਵਿੱਚ ਕਵਰ ਕਰਤਾ ਜੀ ਇਹ।
ਹੂੰ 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 ਜੀ ਜੀ।
ਔਰ ਡੇਢ ਸਾਲ ਮੈਨੂੰ ਮਿਲਿਆ ਸੀ, ਇਹਦੇ ਵਿੱਚ ਹੀ ਪੂਰਾ ਕੰਮ ਕਰਤਾ।
ਹੂੰ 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 ਇੱਕ ਮਾਨ ਸਾਹਿਬ, ਪਰਸੋਂ ਤੁਹਾਨੂੰ ਹਾਊਸ ਅਰੈਸਟ ਰੱਖਿਆ ਗਿਆ ਸੀਗਾ, ਇਕੱਠ ਸੀਗਾ ਜਿਹੜਾ ਜਿੱਦਣ ਰੱਖਿਆ ਹੋਇਆ ਤੁਹਾਡੇ ਵੱਲੋਂ ਧੂਰੀ ਵਾਲਾ ਅਨਾਉਂਸ ਕੀਤਾ ਹੋਇਆ ਸੀ, ਬਟ ਤੇ ਤੁਸੀਂ ਉਸ ਦਿਨ ਮੇਰੇ ਖਿਆਲ 'ਚ ਕਿਹਾ ਸੀਗਾ Speaker, Parliament ਦੇ Speaker ਓਮ ਬਿਰਲਾ ਜੀ ਨੂੰ ਪੱਤਰ ਲਿਖਿਆ ਉਸ ਸੰਬੰਧੀ, ਕੋਈ ਆਇਆ ਪੱਤਰ, ਜਵਾਬ ਆਇਆ ਉਹਨਾਂ ਵੱਲੋਂ ਜਾਂ ਕਿਵੇਂ ਹੈ?
ਹਾਂਜੀ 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 ਹਾਂਜੀ। ਮੈਨੂੰ ਪਤਾ ਲੱਗਿਆ ਇਹਨਾਂ ਨੂੰ Notice ਮਿਲਿਆ ਸਰਕਾਰ ਨੂੰ ਕਿ ਕਿਉਂ ਮੈਨੂੰ ਇਹ ਹਾਊਸ ਅਰੈਸਟ ਕੀਤਾ ਸੀਗਾ।
ਅੱਛਾ, ਕਿਸ ਕਿਸ ਪੱਧਰ ਉੱਤੇ Notice ਦਾ ਇਹ ਹੁੰਦਾ ਜੀ?
ਇਹ ਤਾਂ Speaker ਹੀ ਦਿੰਦਾ ਹੁੰਦਾ ਜੀ, ਤੇ ਹੋਮ ਮਿਨਿਸਟਰੀ ਦਿੰਦੀ ਹੁੰਦੀ ਹੈ।
ਹਾਂ, ਅੱਛਾ ਜੀ। ਅੱਛਾ, Punjab ਗੌਰਮੈਂਟ ਨੂੰ ਜੀ।
ਹੂੰ।
ਜੀ ਜੀ। ਤੇ ਇੱਕ ਇੰਨੀ ਦਿਨੀ ਜਿਹੜੇ ਹੋਰ ਮਸਲੇ ਆ Punjab ਨਾਲ ਸੰਬੰਧਿਤ ਕਈ, ਉਹਨਾਂ ਉੱਤੇ ਤੁਸੀਂ ਸਮੇਂ-ਸਮੇਂ ਆਵਾਜ਼ ਉਠਾਉਂਦੇ ਰਹਿੰਦੇ ਹੋ। ਅਗਲਾ ਤੁਹਾਡਾ ਕੋਈ ਪਲਾਨ, ਕੋਈ ਪੰਜਾਬੀਆਂ ਪ੍ਰਤੀ ਕੋਈ ਪ੍ਰੋਗਰਾਮ, ਇਸ ਤਰ੍ਹਾਂ ਦੀ ਗੱਲਬਾਤ?
ਮੈਂ ਤਾਂ ਹਮੇਸ਼ਾ ਜੀ ਇਹ ਪੰਜਾਬੀਆਂ ਦੀ ਗੱਲ ਕਰਦਾ ਹੈਗਾ।
ਹੂੰ
ਐਤਕੀ ਆਲ ਪਾਰਟੀ ਮੀਟਿੰਗ ਦੇ ਵਿੱਚ ਵੀ ਮਸਲਾ ਉਠਾਇਆ ਸੀਗਾ ਕਿ ਬਾਹਰ ਦੇ ਮੁਲਕਾਂ ਦੇ ਵਿੱਚ ਇੰਡੀਆ ਦੀ ਸਰਕਾਰ ਕਿਉਂ ਸਿੱਖਾਂ ਨੂੰ ਨਿਸ਼ਾਨਾ ਬਣਾ ਕੇ ਮਾਰ ਰਹੀ ਹੈ।
ਹੂੰ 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 ਜੀ।
ਤੇ ਅਮਰੀਕਾ ਨੇ ਵੀ ਬਹੁਤ ਤਕੜਾ ਜਵਾਬ ਦਿੱਤਾ। ਉਹਨਾਂ ਨੇ ਜਿੰਨੇ ਵੀ ਡਰੋਨ ਦੇਣੇ ਸੀਗੇ,
ਹੂੰ
ਨੇ ਜਹਾਜ਼ ਦੇਣੇ ਸੀਗੇ, ਉਹ ਅਜੇ ਬੰਦ ਕਰ ਦਿੱਤੇ ਆ, ਸਸਪੈਂਡ ਕਰਤੇ ਆ, ਕਿਉਂ ਕਰਕੇ ਉੱਥੇ ਇੰਡੀਆ ਨੇ ਉਹਨੂੰ ਪੰਨੂ ਨੂੰ ਮਾਰਨ ਦੀ ਪੂਰੀ ਪਲਾਨ ਬਣਾਈ ਸੀ।
ਹੂੰ ਜੀ।
ਇੱਕ ਬੰਦਾ ਫੜ ਵੀ ਲਿਆ ਅਮਰੀਕਾ ਨੇ।
ਹਾਂਜੀ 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 ਜੀ।
ਤੇ ਮੇਰਾ ਮਤਲਬ ਹੈ ਕਿ ਐ ਥੋੜੀ ਇਹ ਆਪਣੇ ਲੋਕਾਂ ਨੂੰ ਮਰਵਾਈਦਾ ਹੁੰਦਾ ਹੈ ਨਾ।
ਹੂੰ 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 ਹੂੰ
ਤੇ ਉਧਰ ਕਸ਼ਮੀਰ ਦੇ ਵਿੱਚ ਮੁਸਲਮਾਨਾਂ ਨੂੰ ਮਰਵਾਈ ਜਾਂਦੇ ਹੋ, ਤੁਹਾਨੂੰ ਪਤਾ ਹੋਊਗਾ ਤਿੰਨ ਬੇਗੁਨਾਹ ਮੁਸਲਮਾਨ ਇਹ ਫੌਜ ਨੇ ਮਾਰਤੇ ਪਿਛਲੇ ਦਿਨਾਂ ਦੇ ਵਿੱਚ, ਤੇ ਅਜੇ ਤੱਕ ਕੋਈ ਵੀ ਫੌਜ ਦਾ ਅਫਸਰ ਗ੍ਰਿਫਤਾਰ ਨਹੀਂ ਹੋਇਆ।
ਹੂੰ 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 ਹਾਂਜੀ, ਹਾਂ ਜੀ। ਹੂੰ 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 ਜੀ ਜੀ ਜੀ।
ਇਸ ਤਰ੍ਹਾਂ ਇਹ ਮੁਸਲਮਾਨਾਂ ਦੇ ਲਈ ਤੇ ਸਿੱਖਾਂ ਤੇ ਈਸਾਈਆਂ ਦੇ ਲਈ ਇਸ ਮੁਲਕ ਦੇ ਵਿੱਚ ਰਹਿਣਾ ਬਹੁਤ
ਹੂੰ ਜੀ।
ਹੂੰ ਹੂੰ ਜੀ।
ਤੰਗਦਿਲੀ ਹੋ ਗਈ ਹੈ। ਇਸ ਕਰਕੇ ਸਾਡੇ ਨੌਜਵਾਨ ਬਾਹਰ ਦੇ ਮੁਲਕਾਂ 'ਚ ਜਾ ਰਹੇ ਹੈ, ਹਿਜਰਤ ਕਰ ਰਹੇ ਆ।
ਹੂੰ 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 ਜੀ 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 ਮਾਨ ਸਾਹਿਬ, ਇੱਕ ਆਪਣਾ ਪਿਛਲਾ ਸਵਾਲ ਰਹਿ ਗਿਆ ਸੀਗਾ, ਆਮ ਚੋਣਾਂ ਜਿਹੜੀਆਂ ਹੁਣ ਨੇ ਇਸ ਵਾਰ ਲੋਕ ਸਭਾ ਦੀਆਂ, ਤੇ ਤੁਹਾਡੀ ਪਾਰਟੀ ਇਕੱਲੇ ਚੋਣ ਲੜੂਗੀ ਜਾਂ ਗਠਬੰਧਨ ਦੀ ਕਿਸੇ ਨਾਲ ਗੱਲਬਾਤ ਚੱਲ ਰਹੀ ਹੈ?
ਹਾਂ, ਅਸੀਂ ਅਜੇ ਗੱਲਬਾਤ ਤਾਂ ਸਾਡੇ ਨਾਲ ਕੋਈ ਨਹੀਂ ਕਰਦਾ, ਕਿਉਂ ਕਰਕੇ ਸਾਡੇ ਨਾਲ ਕੋਈ ਸਮਝੌਤਾ ਕਰਨ ਨੂੰ ਤਾਂ ਤਿਆਰ ਨਹੀਂ। ਅਸੀਂ ਤਾਂ ਲੋਕਾਂ ਕੋਲੇ ਸਿੱਧਾ ਜਾਂਦੇ ਹਾਂ ਤੇ ਜੇ ਕੋਈ ਕਰਨਾ ਚਾਹੂਗਾ ਅਸੀਂ ਗੱਲਬਾਤ ਕਰਾਂਗੇ ਜ਼ਰੂਰ ਅਸੀਂ।
ਹੂੰ ਹੂੰ ਜੀ। ਹੂੰ ਜੀ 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 ਸਰ, ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ।
ਹੂੰ
ਸੋ ਇਹ ਸਨ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਕੌਮੀ ਪ੍ਰਧਾਨ ਸਰਦਾਰ Simranjit Singh Mann.
ਹਾਂ,
ਸੋ ਮਾਨ ਸਾਹਿਬ, ਤੁਹਾਡਾ ਚੈਨਲ e-Mission Punjabi ਵੱਲੋਂ ਧੰਨਵਾਦ, ਸ਼ੁਕਰੀਆ।
ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਸਰ।
E mission Punjabi.